ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਪਿੰਡ ਮਾਨੂਕੇ ਪਹੁੰਚੇ ਪਹੁੰਚ ਗਏ ਹਾਂ ਅੱਜ। ਇੱਕ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਬਾਬਾ ਜੀ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਰਹਿਮਤ ਦਾ ਸਦਕਾ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਸੱਚੇ ਪਾਤਸ਼ਾਹ ਜੀ ਜਦੋਂ ਇੱਕੀ ਦਿਨ ਲੰਮੇ ਜੱਟਪੁਰੇ ਰਹੇ, ਉਸ ਅਸਥਾਨਾਂ ਤੋਂ ਇਸ ਅਸਥਾਨ ਤੇ ਆਏ ਜਿੱਥੇ ਜੌੜੀਆਂ ਪਿਪਲੀਆਂ, ਜਿਨ੍ਹਾਂ ਦੇ ਨਾਲ ਘੋੜਾ ਆਪਣਾ ਬੰਨਿਆ ਤੇ ਸੰਗਤਾਂ ਨੂੰ ਪ੍ਰਵਚਨਾਂ ਰਾਹੀਂ ਨਗਰ ਨੂੰ ਨਿਹਾਲ ਕੀਤਾ ਅਤੇ ਭਾਈ ਲਾਲੇ ਪਾਸੋਂ ਘੋੜਸਵਾਰੀ ਦੇ ਜੌਹਰ ਕਰਵਾਏ।
ਫਤਿਹ।
ਇਹਨਾਂ ਜੌੜੀਆਂ ਪਿਪਲੀਆਂ ਦਾ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਆ ਜਿਹੜਾ ਗੁਰਦੁਆਰਾ ਜੌੜੀਆਂ ਸਾਹਿਬ ਪਾਤਸ਼ਾਹੀ ਦਸਵੀਂ ਪੈ- ਪਿਆ ਹੈ। ਤੇ ਦਸਵੇਂ ਪਾਤਸ਼ਾਹ ਜਦੋਂ ਇੱਕੀ ਦਿਨ ਲੰਮੇ ਜੱਟਪੁਰੇ ਰਹੇ, ਸੱਤ ਮਾਘ ਵੀਹ ਜਨਵਰੀ ਨੂੰ ਸੱਚੇ ਪਾਤਸ਼ਾਹ ਇਸ ਸਥਾਨ ਤੇ ਆ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ। ਇਤਿਹਾਸਕ ਸਥਾਨ ਆ, ਸੰਗਤਾਂ ਦਰਸ਼ਨ ਦਿਦਾਰੇ ਕਰਦੀਆਂ, ਸੰਗਤਾਂ ਦੀਆਂ ਭਾਵਨਾ ਪੂਰੀਆਂ ਹੁੰਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਪ੍ਰਬੰਧ ਚੱਲ ਰਿਹਾ। ਗੁਰੂ ਰਾਮ ਮਹਾਰਾਜ ਦੀ ਰਹਿਮਤ ਹੈ ਜੀ। ਆਪ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਚਾਹ ਲਿਆ, ਬਾਹਰੋਂ ਆਏ ਬੰਦੇ, ਬਣਾ ਲਓ ਜੇ ਨਹੀਂ ਬਣੇ ਤਾਂ ਜਾਓ। ਕੀ ਕਹਿੰਦਾ ਡਾਕਟਰ? ਕਾਹਦੇ ਨਾਲ ਵੱਧ ਗਿਆ? ਐ ਜੋ ਘੱਟ ਖਾ ਲਿਆ ਕਰੋ, ਸੁੱਕਾ ਹੀ ਸੁੱਕਾ ਹੀ ਖਾਈ ਜਾਣਾ।
ਨਹੀਂ, ਉਹਦੇ ਨਾਲ ਤਾਂ ਘਰ।